ਉਹ ਘਰ ਹੈ, ਉਹ ਡੁੱਬਿਆ ਪਿਆ।
ਰੇੜੇ ਡੁੱਬੇ ਪਏ ਨੇ ਜੀ।
ਠੀਕ ਹੈ, ਆ ਰੇੜਾ ਦੇਖੋ ਕਿੱਡਾ ਉੱਚਾ ਸਾਰਾ, ਉਹ ਡੁੱਬਿਆ ਥੋੜਾ ਥੋੜਾ ਦੀਂਹਦਾ ਆ, ਸਾਰਾ ਇਹ ਡੁੱਬ ਗਿਆ, ਉੱਥੇ ਡੰਗਰ ਤੀ। ਹਾਂਜੀ, ਆਪਣਾ ਪਿੰਡ ਦੇ ਵਿੱਚ ਆਪਾਂ ਇੱਕ ਪ੍ਰਧਾਨ ਜੀ ਨੇ ਆਪਣੇ ਗੁਰਦੁਆਰਾ ਸਾਹਿਬ ਦੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਹੈ, ਉਹਨਾਂ ਦੇ ਮਕਾਨ ਦੇ ਵਿੱਚ ਕਿੰਨਾ ਪਾਣੀ ਖੜਾ ਤੁਹਾਨੂੰ ਮੈਂ ਇਹ ਦਿਖਾਉਣਾ। ਤੇ ਸਤਿ ਸ੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ। ਦੇਖ ਕੇ ਦੇਖ ਕੇ ਜੀ, ਦੇਖ ਕੇ।
ਤੁਹਾਡੀ ਭੈਣ ਨੂੰ ਬਾਹਰ ਡੂੰਘਾ ਪਾਣੀ ਹੈ। ਤੇ ਆਹ ਦੇਖੋ ਜੀ, ਇਹ ਸਾਰੇ ਡੰਗਰ ਤੇ ਕਿੰਨਾ ਪਾਣੀ ਖੜਾ ਘਰ ਦੇ ਵਿੱਚ। ਤੇ ਪਰ ਗੁਰੂ ਘਰ ਦੇ ਵਜ਼ੀਰ ਵੀ ਨੇ ਤੇ ਪ੍ਰਧਾਨ ਸਾਹਿਬ ਜੀ ਨੇ ਵੀ ਕਥਾਵਾਚਕ ਵੀ ਨੇ, ਤੇ ਜਿੰਨਾ ਕਿ ਕਹਿੰਦੇ ਸਾਡੇ ਵੱਲੋਂ ਉਪਰਾਲਾ ਹੋ ਸਕਦਾ ਅਸੀਂ ਤਿਆਰ ਆ ਕਰਨ ਨੂੰ, ਜਿਵੇਂ ਤੁਸੀਂ ਸਹਿਮਤ ਹੋ, ਹਨਾ ਪ੍ਰਧਾਨ ਜੀ?
ਹਾਂਜੀ ਹਾਂਜੀ, ਅਸੀਂ ਤਾਂ ਕਹਿੰਦੇ ਸਾਡੀ ਬੀਹੀ ਜਾਂਦੀ ਹੈ, ਇੱਥੋਂ ਦੀ ਭੜੋਲੀਓ ਪਾ ਦਿਓ, ਸਾਡੇ ਘਰ ਵੀ ਜੀ ਪਾ ਦਿਓ ਜੀ ਕੋਈ ਪਿੰਡ ਕੱਢ ਲਓ ਜਿੱਥੋਂ ਮਰਜ਼ੀ।
ਠੀਕ ਹੈ, ਹਾਂ, ਪਾਣੀ ਨਿਕਲਦਾ ਵੀ ਕੱਢ ਲਓ, ਕੱਢ ਲਓ।
ਹਾਂਜੀ।
ਤੇ ਕੁਛ ਕੁ ਬੰਦੇ ਪਿੰਡ ਦੇ, ਮੈਂ ਸਿੱਧੀ ਗੱਲ ਵੀ ਕਹੂੰਗਾ ਚੱਲ ਇੱਧਰ, ਪਰ ਮਾੜੀ ਸੋਚ ਹੈ ਬੰਦਿਆਂ ਦੀ ਵੀ ਪਾਣੀ ਨਾ, ਪਾਣੀ ਨਾਲ ਕੀ ਹੋ ਜੂ। ਆ ਲੋਕਾਂ ਦੇ ਘਰ ਨੇ ਲਾ ਹੁਣ ਪ੍ਰਧਾਨ ਦਾ ਦਿਖਾ ਇੱਧਰ ਆ, ਇੱਧਰ ਆ ਜਾ। ਜਿਵੇਂ ਹੁਣ ਆਹ ਖੁਰਲੀ ਬਹਿ ਗਈ, ਉਹ ਆਹ ਬਰਾਂਡਾ ਬਹਿ ਗਿਆ। ਆ ਜਾ ਤੁਹਾਨੂੰ ਦਿਖਾਈਏ, ਆ ਜਾ ਕਹਾ ਲਿਆ। ਆਹ ਪ੍ਰਧਾਨ ਦਾ ਬਰਾਂਡਾ ਬਹਿ ਗਿਆ, ਆਹ ਦੇਖੋ, ਆਹ ਇੱਧਰ ਦਿਖਾ ਦੇ ਸਾਰਾ। ਆਹ ਖੁਰਲੀ ਬਹਿ ਗਈ, ਆਹ ਬਰਾਂਡਾ ਬਹਿ ਗਿਆ। ਇਹ ਘੱਟੋ ਘੱਟ ਸੱਤ ਫੁੱਟ ਪੰਜ ਫੁੱਟ ਉੱਚਾ ਚੱਕ ਕੇ ਬਣਾਇਆ ਹੋਇਆ ਸੀਗਾ, ਤੇ ਜਿੱਥੇ ਅੱਜ ਇੰਨਾ ਪਾਣੀ ਖੜਾ ਹੈ। ਤੇ ਇਹਨਾਂ ਨੇ ਆਹ ਤੁਹਾਨੂੰ ਕਣਕ ਦੇ ਹਾਂ ਕਣਕ ਕੁਣਕ ਚੱਕੀ ਆ, ਉਹਨੂੰ ਬੰਨ ਲਾਇਆ ਫਿਰ ਹਾਰ ਕੇ, ਤੇ ਨਹੀਂ ਫਿਰ ਜ਼ਿਆਦੇ ਪਾਣੀ ਰਸੋਈ 'ਚ ਉਧਰ ਵੜਦਾ ਸੀ।
ਉਹ ਕਣਕ ਕੁਣਕ ਚੱਕੀ ਆ ਸਾਰੀ।
ਇੱਥੋਂ ਸਾਰੀ ਕਣਕ ਚੱਕੀ ਆ ਢੋਲਾਂ ਵਾਲੇ ਚੋਂ। ਪਰ ਇਹਨਾਂ ਨੇ ਕੋਈ ਇਹ ਗੱਲ ਨਹੀਂ ਕਰੀ ਹੈਗੀ ਵੀ ਗੇਟ 'ਚ ਬੰਨ ਲਾ ਕੇ ਵੀ ਜਾਂ ਉਧਰ ਕੋਈ ਮਰੇ ਖਪੇ। ਇਹ ਕਹਿੰਦੇ ਸੀ ਜੇ ਇੱਥੋਂ ਦੀ ਪਾਣੀ ਨਿਕਲਦਾ ਹੈ, ਪਰ ਪਾਣੀ ਨਿਕਲਿਆ ਨਹੀਂ, ਭੜੋਲੀਆਂ ਤੋਂ ਬਿਨਾਂ ਪਾਣੀ ਨਹੀਂ ਨਿਕਲਦਾ, ਤਾਂ ਕਰਕੇ ਇਹਨਾਂ ਨੇ ਫਿਰ ਹਾਰ ਕੇ ਉਰੇ ਬੰਨ ਲਾ ਲਿਆ।
ਆ ਬਾਰੇ ਦਿਖਾ ਦੀ ਜੀ ਆਪਣੇ ਸਾਰਾ।
ਹਾਂ, ਆ ਬਾਹਰੇ ਤੁਹਾਨੂੰ ਦਿਖਾਉਣੇ ਆ ਹਾਲਾਤ ਇਹਦੇ। ਆ ਜਾਓ ਇੱਧਰ ਤੋਂ ਦੇਖੋ, ਬਾਹਰੇ ਤੁਹਾਨੂੰ ਦਿਖਾਉਣਾ ਕਿੰਨਾ ਪਾਣੀ ਹੈ। ਕੰਧਾਂ ਦਾ ਖੋਲੋ ਕਿਤੇ ਨਾ ਕਿਤੇ ਇੰਨਾ ਪਾਣੀ ਖੜਾ, ਪਾਣੀ ਤਾਂ ਕੋਈ ਕਹਿੰਦੇ ਨੇ ਉਸ ਆਹ ਦੇਖੋ, ਆਹ ਬਹਿ ਗਈ ਇੱਥੋਂ।
ਜਾਣ ਲੱਗ ਹਾਂ, ਜਾਣ ਲੱਗ ਜਾਂਦਾ। ਇੱਥੇ ਨਾ ਹੁਣ ਲਿਆਉਣਾ ਖੁੱਲ ਮੈਂ ਸਾਰੇ
ਬੰਦਾ ਦੀਨਾ ਨਹੀਂ ਗੇਟ ਲੱਗਿਆ ਥੱਲੇ।
ਇਹਦੇ
ਇਹ ਕੀ ਆ ਜੀ ਕੱਲ ਦਾ ਜੀ?
ਇੱਥੇ ਟੂਟੀਆਂ ਤੋਂ ਆਈ
ਉਹ ਪੇਤੀ ਕੱਢ ਦੀ ਅੰਦਰ ਬਾਹਰ ਨਾ ਆਈ
ਪਹਿਲਾਂ ਦੇਖਿਓ ਜੀ ਕਿਤੇ ਵਿੱਚ ਨਾ।
ਪਹਿਲਾਂ ਦਾ। ਨਾ ਨਾ, ਇੱਧਰ ਨਹੀਂ ਗਈ।
ਇਹ ਇੰਨਾ ਇੰਨਾ ਪਾਣੀ ਫਿਰਦਾ ਜੀ,
ਆ ਇੱਧਰ ਨੂੰ ਹੋਰ ਜ਼ਿਆਦੇ ਆ।
ਆਹ ਦੇਖੋ ਇੰਨਾ ਇੰਨਾ ਪਾਣੀ ਫਿਰਦਾ, ਦਿਖਾ ਦੇ ਨੀਵਾਂ ਕਰਕੇ। ਉਹ ਘਰ ਹੈ, ਉਹ ਡੁੱਬਿਆ ਪਿਆ।
ਰੇੜੇ ਡੁੱਬੇ ਪਏ ਨੇ ਜੀ।
ਠੀਕ ਹੈ, ਆ ਰੇੜਾ ਦੇਖੋ ਕਿੱਡਾ ਉੱਚਾ ਸਾਰਾ, ਉਹ ਡੁੱਬਿਆ ਥੋੜਾ ਥੋੜਾ ਦੀਂਹਦਾ ਆਹ ਸਾਰਾ ਇਹ ਡੁੱਬ ਗਿਆ। ਉੱਥੇ ਡੰਗਰ ਤੀਗੇ, ਉਹ ਡੰਗਰਾਂ ਵਾਲਾ ਡੁੱਬ ਗਿਆ ਉਹਨਾਂ ਦਾ, ਉਹ ਕੱਢ ਕੇ ਲੈ ਗਏ ਉੱਥੋਂ।
ਓਏ ਸੋਲਰ ਪਲੇਟਾਂ
ਤੇ ਇਹ ਪ੍ਰਧਾਨ ਜੀ ਹੈ, ਹਾਂ, ਉਹ ਸਾਰਾ ਉਹ ਡੁੱਬ ਗਿਆ ਜਿਹੜਾ ਮੋਟਰ ਸਿਸਟਮ ਲਾਇਆ ਸੀਗਾ।
ਉਹ ਸੋਲਰ ਪਲੇਟਾਂ ਦੇਖ ਲਾ ਨੇ ਖੱਬੇ ਸੋਲਰ ਪਲੇਟਾਂ ਦੇਖ ਲਾ, ਮਾੜੀ ਮਾੜੀ ਨਹੀਂ ਆ।
ਪਰ ਆ ਮੈਂ ਸਭ ਤੋਂ ਵੱਡੀ ਗੱਲ ਤਾਂ ਇਹੀ ਦਿਖਾਉਣੀ ਸੀ ਵੀ ਇਹਨਾਂ ਨੇ ਆਪਦੇ ਵੱਲੋਂ ਪੂਰਾ ਉਪਰਾਲਾ ਦਿਖਾਇਆ ਵੀ ਜਿਵੇਂ ਪਾਣੀ ਨਿਕਲਦਾ ਜਿੱਥੋਂ ਦੀ ਤੁਸੀਂ ਚਾਹੇ ਮੇਰੇ ਘਰ ਵਿੱਚ ਦੀ ਕਿਵੇਂ ਮਰਜ਼ੀ ਕੱਢ ਦੋ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਵੱਡੀ ਗੱਲ ਹੈ ਜੀ ਜਿਹੜਾ ਮਤਲਬ ਸਾਰੇ ਪਿੰਡ ਦੀ ਸੁਣਨੀ, ਕਿੱਥੇ ਆਪਦੇ ਘਰ ਦੀ ਦੇਖਣੀ, ਤੇ ਇਹ ਬਹੁਤ ਵੱਡੀ ਗੱਲ ਆ। ਦੇਖੋ ਮਾਤਾ ਦਿਖਾ ਦੇ ਇੱਧਰ ਆ ਕੇ, ਆਹ ਡਾਂਗ ਉਰੇ ਪਾਈ ਪਈ ਆ, ਉਰੋਂ ਕੋਈ ਸੀਵਰੇਜ ਸੀਵਰੇਜ ਆ ਮਾੜੀ ਮੋਟੀ ਉਹ ਬਹਿ ਗਈ, ਡੂੰਘੀ ਆ ਇਹ,
ਲਿਆਉਣਾ ਨਹੀਂ ਵੀਰੇ।
ਇੱਧਰ ਨਾ ਆਈ
ਲਿਆਉਣਾ ਨਹੀਂ।
ਐ ਐ ਇੱਧਰ ਦੀ ਆ ਜਾਣਾ।
ਤੇ ਇੰਨਾ ਇੰਨਾ ਪਾਣੀ ਖੜਾ ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ। ਸਭ ਤੋਂ ਵੱਡੀ ਗੱਲ ਤੁਹਾਨੂੰ ਇੱਕ ਹੋਰ ਦੱਸ ਦਿੰਦੇ ਆ, ਪਿੰਡ ਦੇ ਕੋਲ ਦੀ ਨਾਲਾ ਜਾਂਦਾ ਹੈ, ਕੋਈ ਐ ਨਹੀਂ ਵੀ ਪੰਜ ਦਸ ਕਿਲੋਮੀਟਰ ਤੇ ਆ, ਮੈਂ ਪਹਿਲਾਂ ਵੀ ਦੱਸਿਆ, ਸਾਰੀ ਨਾਲ ਜਾਂਦਾ। ਅੱਧਾ ਮੰਨ ਲਓ ਵੀ ਅਹ, ਸਾਰੀ ਸੌ ਸੌ ਫੁੱਟ, ਦੋ ਦੋ ਸੌ ਫੁੱਟ ਹੈ ਨਹੀਂ ਲਵੇ ਲਾਉਣੇ, ਇੰਨਾ ਲੱਗਦਾ ਹੈ। ਤੇ ਅੱਧੀ ਕਿਲੋਮੀਟਰ ਦੇ ਮਾਰ ਮਾਰ ਚ ਹੀ ਹੈ ਜਾਣੀ ਵੀ।
ਆ ਪਾਉਂਦੀ ਸੀ ਜੀ।
ਹਾਂ, ਪੜੋਲੀਆਂ ਵੀ ਪੈਂਦੀਆਂ ਦੀ ਇਸ ਬੀਹੀ ਦੀਆਂ, ਪਰ ਉਹ ਤੇ ਰੋਕ ਲਾਤੀ। ਇਹ ਨਹੀਂ ਪਤਾ ਭਾਈ ਵੀ ਕੋਈ ਕੀ ਵੱਡਾ ਅਗਲੇ ਦੇ ਮਨ ਦੇ ਵਿੱਚ ਕੀ ਵਿਚਾਰ ਹੈ, ਜੋ ਪੜੋਲੀਆਂ ਪੈ ਜਾਂਦਾ ਤਾਂ ਪਾਣੀ ਨਿਕਲ ਜਾਂਦਾ। ਤੇ ਇਹ ਵੀ ਨਹੀਂ ਹੋ ਸਕਦਾ ਪ੍ਰਧਾਨ ਜੀ, ਨਹੀਂ ਪਤਾ ਇਦੋਂ ਜ਼ਿਆਦਾ ਹੋ ਜੇ, ਇਹ ਸਾਰੇ ਪਿੰਡ 'ਚ ਵੀ ਪਾਣੀ ਜਾ ਸਕਦਾ ਹੈ, ਕਿਉਂਕਿ ਅੱਧਾ ਪਿੰਡ ਸਾਡਾ ਡੁੱਬਿਆ ਪਿਆ ਪਾਣੀ ਦੇ ਨਾਲ।
ਜ਼ਿਆਦੇ ਹੋ ਜੀ।
ਪਰ ਇਹ ਘਰ ਵੀ ਡਿ- ਘਰ ਤਾਂ ਰਹਿੰਦੇ ਨਹੀਂ ਇਹ, ਜਿੰਨੇ ਆ ਘਰ ਵਾਲੇ ਲਵੇ ਪਾਣੀ ਇਹ ਰਹਿੰਦਾ ਨਹੀਂ ਹੈਗਾ।
ਘਰ ਵੀ ਡਿੱਗ ਪੈਣਗੇ ਜੀ ਜੇ ਇਸ ਰੋਡ ਤੇ ਪਾਣੀ ਰਿਹਾ ਰਹਿੰਦਾ ਨਹੀਂ।
ਤੇ ਦੂਜੀ ਗੱਲ ਹੋਰ, ਸਾਰ ਕਿਸੇ ਨੇ ਨਹੀਂ ਲਈ ਆ ਕੇ ਉਰੇ। ਚੱਲ ਹੋਰ ਨਹੀਂ, ਅਗਲਾ ਕੋਈ ਉਹੀ ਆ ਕੇ ਕਹਦੇ ਉਤਲੇ ਮਨੋਂ ਵੀ ਹਾਂ ਇਹ ਤਰ ਜਾਂਗੇ।
ਇੱਕ ਅਸੀਂ ਹੋਰ ਦੱਸਦੇ ਹਾਂ ਜੀ ਵੀ ਵੱਡਾ ਗੁਰਦੁਆਰਾ ਸਾਹਿਬ ਅਸੀਂ ਪ੍ਰਬੰਧ ਕੀਤਾ ਲੰਗਰ ਪਾਣੀ ਦਾ, ਉੱਥੇ ਰਹਿਣ ਸਹਿਣ ਦਾ ਵੀ ਹੈ, ਵੀ ਸਾਰੇ ਨਗਰ ਨੂੰ ਬੇਨਤੀ ਵੀ ਕਰਵਾਈ ਹੈ ਵੀ ਜਿਹਦੇ ਕੋਲ ਨਹੀਂ ਪ੍ਰਸ਼ਾਦਾ ਪਾਣੀ ਬਣਦਾ ਜੀ, ਉਹ ਗੁਰਦੁਆਰਾ ਸਾਹਿਬ ਆ ਕੇ ਛਕੇ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ। ਦੇਖੋ ਜੀ, ਇਹ ਪ੍ਰਧਾਨ ਸਾਹਿਬ ਜੀ ਵੱਲੋਂ ਇੱਕ ਬੇਨਤੀ ਵੀ, ਅਨਾਉਂਸਮੈਂਟ ਵੀ ਕਰਵਾਈ ਹੋਈ ਹੈ ਵੀ ਜੇ ਕਿਸੇ ਦੇ ਘਰੇ ਪ੍ਰਸਾਦਾ ਨਹੀਂ ਪੱਕਦਾ, ਪਾਣੀ ਜ਼ਿਆਦੇ ਆ, ਉਹ ਗੁਰਦੁਆਰਾ ਸਾਹਿਬ ਆ ਕੇ ਪ੍ਰਸਾਦਾ ਛਕੋ। ਜੇ ਕਿਸੇ ਦਾ ਕੋਈ ਊਂ ਹੈ ਤਾਂ ਉੱਥੇ ਰਾਤ ਕੱਟ ਸਕਦੇ ਹਾਂ ਆਪਾਂ, ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ। ਪਰ ਗੁਰਦੁਆਰਾ ਸਾਹਿਬ ਦੇ ਵਿੱਚ ਮੋਟਰਾਂ ਵੀ ਚੱਲੀ ਜਾਂਦੀਆਂ ਨੇ, ਪਾਣੀ ਬਾਹਰੇ ਕੱਢੀ ਜਾਂਦੀਆਂ ਨੇਗੀਆਂ, ਤੇ ਬੇਸ਼ੱਕ ਉਹ ਸੜਕ ਤੇ ਪਾਣੀ ਖੜਾ, ਇੰਨਾ ਇੰਨਾ ਹੀ ਉੱਥੇ ਪਾਣੀ ਖੜਾ ਜੀ।
ਚੱਲੀ ਜਾਂਦਾ ਹੈ ਵਾਹਿਗੁਰੂ।
ਤੇ ਸ਼ੇਅਰ ਕਰ ਦਿਓ, ਧੰਨਵਾਦ। ਕੱਟ ਦੇ।